ਸਾਧ ਦਾ ਸੰਗ ਨਾਮ ਦਾ ਰੰਗ। ਸਾਧੂ ਸੰਗਤ ਵਿੱਚੋਂ ਹੀ ਪਰਮੇਸ਼ਰ ਦੇ ਨਾਮ ਦੀ ਜਾਗ ਲੱਗਦੀ ਹੈ। ਜਿਉਂ ਹੀ ਨਾਮ ਦਾ ਰੰਗ ਚੜ੍ਹਨਾ ਸ਼ੁਰੂ ਹੁੰਦਾ ਹੈ, ਮਨ ਦੀ ਮੈਲ ਲੱਥਣੀ ਸ਼ੁਰੂ ਹੋ ਜਾਂਦੀ ਹੈ। ਸੁਭਾਅ ਪਰ ਉਪਕਾਰੀ ਹੋ ਜਾਂਦਾ ਹੈ। ਮਨ ਬੁਰੇ ਕੰਮਾਂ ਵੱਲ ਜਾਣ ਤੋਂ ਸਹਿਜੇ ਸਹਿਜੇ ਰੁਕਦਾ ਜਾਂਦਾ ਹੈ। ਜੇਕਰ ਵਾਹਿਗੁਰੂ ਕਹਿ ਕੇ ਫਿਰ ਬਾਰ-ਬਾਰ ਵਾਹਿਗੁਰੂ ਵਾਹਿਗੁਰੂ ਕਹਿਣ ਨੂੰ ਚਿੱਤ ਕਰੇ, ਤਾਂ ਸਮਝੋ ਗੁਰੂ ਜੀ ਦੀ ਮਿਹਰ ਹੋ ਰਹੀ ਹੈ। ਵਿਖਾਵਾ ਨਾ ਕਰੋ, ਗੁਰੂ ਜੀ ਦਾ ਸ਼ੁਕਰ ਸ਼ੁਕਰ ਧੰਨਵਾਦ ਕਰਦੇ ਜਾਓ। ਨਾਮ ਜਪਣ ਵਾਲੇ ਨੂੰ ਆਪੇ ਹੀ ਸਭ ਅਕਲਾਂ ਆ ਜਾਂਦੀਆਂ ਹਨ। ਆਪਣੇ ਆਪ ਹੀ ਗੁਰੂ ਮਿਹਰ ਨਾਲ ਅਗਾਂਹ ਰਸਤਾ ਮਿਲਦਾ ਜਾਂਦਾ ਹੈ। ਨਾਮ ਕਦੇ ਵੀ ਬਿਰਥਾ ਨਹੀਂ ਜਾਂਦਾ। ਨਾਮ ਨੂੰ ਸਾਰੇ ਫਲ ਲੱਗਦੇ ਹਨ। ਨਾਮੀ ਪੁਰਸ਼ ਜੋ ਵੀ ਬੋਲਦਾ ਹੈ, ਉਹ ਪਰਮੇਸ਼ਰ ਦੇ ਬੋਲ ਹੀ ਹੁੰਦੇ ਹਨ, ਉਹ ਪੂਰੇ ਹੋ ਜਾਂਦੇ ਹਨ। ਭਗਤ ਮੁਖੇ ਤੇ ਬੋਲਦੇ ਸੇ ਵਚਨ ਹੋਵੰਦੇ। ਕਿ ਜਿਹੜੇ ਸ਼ਬਦ ਸੰਤ ਮੂੰਹੋਂ ਉਚਾਰਦੇ ਹਨ, ਉਹ ਪੂਰੇ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।